ਆਹ ਦੇਖੋ ਬਈ, ਬੱਬੂ ਮਾਨ ਦੇ ਅਖਾੜੇ ਦੇ ਵਿੱਚ ਕਿੱਦਾਂ ਡਾਂਗਾ ਵਰੀਆਂ ਪੁਲਿਸ ਵਾਲਿਆਂ ਨੇ। ਦੇਖੋ ਕਿਸ ਕਿਸ ਤਰ੍ਹਾਂ ਡਾਂਗਾ ਵਰਾਈਆਂ। ਹਾਂ, ਤੁਸੀਂ ਅਖਾੜਿਆਂ ਤੇ ਜਾਂਦੇ ਆ, ਸਹੀ ਤਰੀਕੇ ਨਾਲ ਜਾਓ, ਕੋਈ ਹੱਲਾ ਬੁੱਕੀ ਨਾ ਕਰੋ, ਠੀਕ ਹੈ ਨਾ? ਸਹੀ ਤਰੀਕੇ ਨਾਲ ਜਾਓ, ਆਪਣੇ ਘਰ ਦਾ ਵੀ ਧਿਆਨ ਰੱਖੋ। ਆਹ ਜੋ ਕਲਾਕਾਰ ਹੁੰਦੇ ਆ, ਇਹ ਸਿਰਫ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੇ ਆ, ਸਿਰਫ ਇੱਕ ਮਨੋਰੰਜਨ ਵਾਸਤੇ ਹੁੰਦੇ ਆ, ਨਾ ਕਿ ਇਹਨਾਂ 'ਤੇ ਜ਼ਿਆਦਾ ਭਰੋਸਾ ਰੱਖੋ, ਕਿਉਂਕਿ ਇਹਨਾਂ ਦਾ ਕੋਈ ਵੀ ਧਰਮ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਸਾਰੇ ਪਾਸੇ ਹੀ ਚੱਲਣਾ ਹੁੰਦਾ। ਆਪਦੇ ਮਾਂ ਪਿਓ ਦਾ ਧਿਆਨ ਰੱਖੋ, ਐਦਾਂ ਡਾਂਗਾ ਨਾ ਖਾਓ, ਠੀਕ ਹੈ ਨਾ? ਕਿਸੇ ਨੇ ਤੁਹਾਨੂੰ ਨਹੀਂ ਬਚਾਉਣਾ ਗਾ, ਕਿਸੇ ਨੇ ਤੁਹਾਨੂੰ ਰੋਟੀ ਨਹੀਂ ਦੇਣੀ। ਸਿਰਫ ਰੋਟੀ ਤੁਹਾਡੇ ਪਹਿਲਾਂ ਤੁਹਾਨੂੰ ਮਾਂ ਪਿਓ ਨੇ ਦਿੱਤੀ ਆ, ਠੀਕ ਹੈ ਨਾ? ਬਾਅਦ ਵਿੱਚ ਖੁਦ ਨੂੰ ਕਮਾ ਕੇ ਖਾਣਾ ਪੈਣਾ। ਜੋ ਇਹਨਾਂ ਪਿੱਛੇ ਇੰਨੀ ਮਤਲਬ ਕਿ ਹੁੱਲੜਬਾਜੀ ਕਰਦੇ ਆ ਨਾ, ਹਾਂ ਵੀ ਇਹਨਾਂ ਨੂੰ ਜੋ ਵਧਾਉਂਦੀ ਹੈ ਇਹ ਦੁਨੀਆ ਅੱਗੇ ਵਧਾਉਂਦੀ ਹੈ, ਪਰ ਇਹ ਘਰੇ ਖਾਣ ਨੂੰ ਆਟਾ ਦਾ ਆਟਾ ਦਾਣਾ ਨਹੀਂ ਦਿੰਦੇ ਗੇ। ਕਮਾ ਕੇ ਖੁਦ ਨੂੰ ਖਾਣਾ ਪੈਣਾ। ਆਹ ਹੁੱਲੜਬਾਜੀ ਦੇ ਵਿੱਚ ਕਿੰਨਿਆਂ ਦੇ ਡਾਂਗਾ ਵਰੀਆਂ, ਕਿ ਦੁੱਖ ਤਕਲੀਫ ਹੁਣ ਇਹ ਕਲਾਕਾਰਾਂ ਨੂੰ ਮਿਲੀ ਆ? ਨਹੀਂ। ਆ ਜੋ ਇਹਨਾਂ ਪਿੱਛੇ ਲੜ ਲੱਗ ਕੇ ਕੋਈ ਮਰ ਜਾਂਦਾ ਗਾ, ਇਹਨਾਂ ਨੂੰ ਦੁੱਖ ਹੁੰਦਾ ਗਾ? ਨਹੀਂ। ਕੀ ਇਹ ਘਰੇ ਦਾਣਾ ਪਾਣੀ ਦਿੰਦੇ ਆ, ਦੇ ਕੇ ਜਾਂਦੇ ਆ ਤੁਹਾਡੇ? ਐਵੇਂ ਤੁਸੀਂ ਇਹਨਾਂ ਦੇ ਪਿੱਛੇ ਲੱਗ ਕੇ ਆਪਣਾ ਘਰ ਨਾ ਖਰਾਬ ਕਰੋ। ਆਪਦੇ ਮਾਂ ਪਿਓ ਬਾਰੇ, ਆਪਣੇ ਘਰ ਬਾਰੇ, ਆਪਦੇ ਪਰਿਵਾਰ ਬਾਰੇ ਸੋਚੋ। ਇਹਨਾਂ ਨੂੰ ਸੁਣੋ ਸਿਰਫ ਇੱਕ ਮਨੋਰੰਜਨ ਵਾਸਤੇ, ਸਿਰਫ ਇੱਕ ਮਨੋਰੰਜਨ ਵਾਸਤੇ ਹੁੰਦੇ ਆ ਇਹ ਕਲਾਕਾਰ।